ਮੈਂ ਕਿਹਾ ਜਿਹੜਾ ਤੁਸੀਂ ਕੇਜਰੀਵਾਲ ਵਾਲਾ ਟੌਪਿਕ ਚੱਕਿਆ ਹੈ, ਵੈਸੇ ਬੇਸਿਕਲੀ ਇਹ ਆਲ ਓਵਰ ਇੰਡੀਆ ਹੋਣਾ ਚਾਹੀਦਾ।
ਹੂੰ ਹੂੰ
ਜਿਹੜੀ ਐਜੂਕੇਸ਼ਨ ਹੈ ਇਸ ਟਾਈਮ ਤੇ, ਜਿਹੜੀ ਸਾਡੀ ਇੰਸਟੀਟਿਊਸ਼ਨ ਦੇ ਰਹੇ ਹੈ, ਉਹ ਮਟੀਰੀਅਲਿਸਟਿਕ ਐਜੂਕੇਸ਼ਨ ਹੈ। ਜਿਹੜੀ ਰਿਲੀਜੀਅਸ ਐਜੂਕੇਸ਼ਨ, ਜਿਹਨੇ ਸਾਨੂੰ ਟਰਾਂਸਫਾਰਮ ਕਰਨਾ ਡੈਵਲ ਟੂ ਐਂਜਲ, ਜਿਹਨੇ ਸਾਡੇ ਮਾਈਂਡ ਨੂੰ ਚੈਨਲਾਈਜ਼ ਕਰਨਾ ਹੈ, ਉਹ ਰਿਲੀਜੀਅਸ ਐਜੂਕੇਸ਼ਨ ਹੈ, ਭਾਵੇਂ ਕਿਸੇ ਧਰਮ ਦੀ ਵੀ ਹੋਵੇ। ਉਹ ਇੱਕ ਹੀ ਸਾਨੂੰ ਸਬਕ ਦਿੰਦੀ ਹੈ ਕਿ ਹਿਊਮੈਨਿਟੀ ਨੂੰ ਕਿੱਦਾਂ ਪ੍ਰੀਜ਼ਰਵ ਕਰਨਾ। ਜਦੋਂ ਤੱਕ ਸੁਸਾਇਟੀ ਸਾਡੀ, ਹੁਣ ਸਾਡੇ ਕੋਲ ਮਟੀਰੀਅਲ ਐਜੂਕੇਸ਼ਨ ਹੈ, ਮਟੀਰੀਅਲਿਸਟਿਕ ਐਜੂਕੇਸ਼ਨ ਹੈ, ਉਹਦੇ ਨਾਲ ਸਾਡੇ ਕੋਲ ਅੱਗੇ ਬੱਚੇ ਕੀ ਬਣ ਰਹੇ ਹੈ? ਇੱਕ ਮਟੀਰੀਅਲ ਬਣ ਰਹੇ ਹੈ, ਜਦਕਿ ਉਹ ਮੋਰਲ ਵੈਲਿਊਜ਼ ਤੋਂ ਬਹੁਤ ਦੂਰ ਜਾ ਰਹੇ ਹੈ। ਤੇ ਜਿਹੜਾ ਸਾਡਾ ਮਾਈਂਡ ਹੈ, ਜਿਹੜਾ ਇੱਕ ਇੰਟੈਲੈਕਟ ਹੈ, ਇੰਟੈਲੈਕਟ ਸਾਡਾ ਸਿੱਖੀਜ਼ਮ ਦੇ ਵਿੱਚ ਜਪਜੀ ਸਾਹਿਬ ਡਿਵੈਲਪ ਕਰੇਗਾ, ਹਿੰਦੂਇਜ਼ਮ ਦੇ ਵਿੱਚ ਉਪਨਿਸ਼ਦ, ਗੀਤਾ ਡਿਵੈਲਪ ਕਰੇਗੀ, ਕੁਰਾਨ ਕਰੇਗੀ ਮੁਸਲਿਮਸ ਦਾ। ਜਿਹੜੀ ਇਹਨਾਂ ਨੇ ਪਾਲਿਸੀ ਲੈ ਕੇ ਆਏ ਆ, ਜਿਹੜੇ ਇਹ ਕਹਿ ਰਹੇ ਆ ਕਿ ਆਪਾਂ ਅੱਗੇ ਗਾਂਹ ਪੁਜਾਰੀਆਂ ਨੂੰ, ਗ੍ਰੰਥੀਆਂ ਨੂੰ, ਇਹ ਪੁਜਾਰੀਆਂ ਗ੍ਰੰਥੀਆਂ ਦਾ ਪੁਰਾਣੇ ਸਮੇਂ 'ਚ ਆਪਾਂ ਜਾਈਏ ਤੇ ਸਾਡੇ ਪਿੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਾਨ ਸਨਮਾਨ ਹੁੰਦਾ ਸੀ। ਮਾਨ ਸਨਮਾਨ ਇਸ ਕਾਰਨ ਹੁੰਦਾ ਸੀ ਕਿ ਉਹ ਸਾਨੂੰ ਰਿਲੀਜੀਅਸ ਐਜੂਕੇਸ਼ਨ, ਆਪਾਂ ਗੁਰਦੁਆਰੇ ਮੰਦਰ ਜਾਂਦੇ ਸੀ ਤੇ ਉੱਥੇ ਸਾਨੂੰ ਮਿਲਦੀ ਸੀ। ਮਹਾਰਾਜਾ ਰਣਜੀਤ ਸਿੰਘ ਵੀ ਜਿਹੜਾ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਪਰ ਉੱਥੇ ਜੇ ਇੱਕ ਸਿੱਖ ਸਕੂਲ ਹੁੰਦਾ ਸੀ, ਉਹਦੇ ਨਾਲ ਗੁਰਦੁਆਰਾ ਹੁੰਦਾ ਸੀ, ਕਿਉਂਕਿ ਰਿਲੀਜੀਅਸ ਐਜੂਕੇਸ਼ਨ ਮਸਟ ਸੀ। ਹਿੰਦੂ ਵਾਸਤੇ ਮੰਦਰ ਨਾਲ ਗੀਤਾ ਲੈਣੀ ਜ਼ਰੂਰੀ ਹੁੰਦੀ ਸੀ। ਜਿਹੜੀ ਰਿਲੀਜੀਅਸ ਐਜੂਕੇਸ਼ਨ ਹੈ, ਸਾਡੇ ਮੈਂਟਲ ਨੂੰ ਚੈਨਲਾਈਜ਼ ਕਰਦੀ, ਮਾਈਂਡ ਨੂੰ ਚੈਨਲਾਈਜ਼ ਕਰਦੀ ਹੈ, ਜਿਹੜੀ ਮਿਸਿੰਗ ਹੈ।
ਮੈਂ ਬਿਲਕੁਲ ਮੰਨਦਾ ਵਾਂ ਵਕੀਲ ਸਾਹਿਬ, ਮੈਂ ਮੰਨਦਾ ਵਾਂ, ਪਰ ਤੁਹਾਨੂੰ ਕੀ ਲੱਗਦਾ ਕਿ ਜੋ ਅਰਵਿੰਦ ਕੇਜਰੀਵਾਲ ਕਰ ਰਹੇ ਆ ਉਹ ਸਹੀ ਆ, ਪਰ ਜਾਂ ਕੋਈ ਹੋਰ ਢੰਗ ਤਰੀਕਾ ਹੋਣਾ ਚਾਹੀਦਾ ਵਾ ਬਿਹਤਰ ਮੋਰਲ ਐਜੂਕੇਸ਼ਨ ਦੇਣ ਦਾ?
ਨਹੀਂ, ਦੇਖੋ, ਇਹਨਾਂ ਨੇ ਇਹ, ਮੈਂ ਵੀ ਆਮ ਆਦਮੀ ਪਾਰਟੀ ਨਾਲ ਰਿਲੇਟਡ ਹਾਂ, ਪਰ ਮੈਂ ਉਹਨਾਂ ਦੇ ਫੇਵਰ 'ਚ ਜਾਂ ਅਗੇਂਸਟ ਨਹੀਂ ਬੋਲਦਾ। ਜਿਹੜੀ ਇਹ ਚੀਜ਼ ਕਰ ਰਹੇ ਨੇ ਉਹ, ਜਿਹੜੀ ਇਹ ਚੀਜ਼ ਕਰ ਰਹੇ ਆ, ਆਪਾਂ ਇਹਨਾਂ ਕੋਲ ਆਉਣ ਵਾਲੇ ਟਾਈਮ ਤੇ ਇਹ ਚੀਜ਼ ਨੂੰ ਲੈ ਕੇ ਗਾਂਹ ਜਾਵਾਂਗੇ। ਜੇ ਇਹਨਾਂ ਨੇ ਮੌਲਵੀਆਂ ਤੱਕ, ਆਪਣੇ ਪੁਜਾਰੀਆਂ ਤੱਕ, ਗ੍ਰੰਥੀਆਂ ਤੱਕ ਇਹ ਜੇ ਗੱਲ ਕੀਤੀ ਹੈ, ਤੇ ਇਹਨਾਂ ਨੂੰ ਅੱਗੇ ਜਿਹੜੇ ਇਹ ਸਕੂਲ ਲੈਵਲ ਤੇ ਵੀ ਹੋਣਾ ਚਾਹੀਦਾ ਕਿ ਹਰ ਇੱਕ ਰਿਲੀਜਨ ਜਿਹੜਾ, ਹਰ ਇੱਕ ਰਿਲੀਜੀਅਸ, ਜਿਹੜੇ ਰਿਲੀਜਨ ਦਾ ਬੱਚਾ ਹੈ, ਉਹ ਸਕੂਲ 'ਚ ਐਜੂਕੇਸ਼ਨ, ਇਹ ਸਿਰਫ ਪੁਜਾਰੀ ਤੇ ਗ੍ਰੰਥੀ ਦੀ ਗੱਲ ਕਰ ਰਹੇ, ਜਦਕਿ ਇੱਕ ਟਿਊਟਰ ਹੋਣੇ ਚਾਹੀਦੇ ਸਕੂਲਾਂ ਦੇ ਵਿੱਚ। ਜਿਹੜਾ ਸਿੱਖੀਜ਼ਮ ਹੈ ਉਹਨੂੰ ਉੱਥੇ ਜਪਜੀ ਸਾਹਿਬ ਪੜ੍ਹਾਇਆ ਜਾਵੇ, ਜਿਹੜਾ ਹਿੰਦੂ ਹੈ ਉਹਨੂੰ ਗੀਤਾ ਤੇ ਉਪਨਿਸ਼ਦ ਦੱਸੀ ਜਾਵੇ, ਕਮ ਸੇ ਕਮ ਉਹਨਾਂ ਨੂੰ ਪਤਾ ਤਾਂ ਲੱਗੇ what is wrong, what is right, conscious develop ਹੁੰਦੀ।
ਸੋ ਤੁਹਾਨੂੰ ਲੱਗਦਾ ਵਾ ਇੱਕ ਚੰਗੀ ਪਹਿਲ ਕਦਮੀ ਆ ਔਰ ਇਹਦਾ ਅਸਰ ਬਹੁਤ ਡੂੰਘਾ ਪਊਗਾ, ਗਹਿਰਾ ਪਊਗਾ?
ਹਾਂਜੀ, ਕੌਨਸ਼ੀਅਸ ਜਿਹੜੀ ਹੈ। ਹਾਂਜੀ, ਜੇ ਇਹ ਚੀਜ਼ ਛੇੜੀ ਗਈ ਹੈ ਤੇ ਗਾਂਹ ਤੱਕ ਜਾਏਗੀ।
ਸ਼ੋਰ।
ਜੇ ਕਿਸੇ ਹੋ ਅਲਟੀਰੀਅਰ ਮੋਟਿਵ ਨਾਲ, ਸੱਤਾ ਦੇ ਮੋਟਿਵ ਦੇ ਨਾਲ।
Adv.Baljeet Singh ਜੀ, ਕਿੱਥੋਂ ਬੋਲ ਰਹੇ ਤੁਸੀਂ? ਕਿੱਥੋਂ ਬੋਲ ਰਹੇ ਤੁਸੀਂ?
ਮੈਂ ਜੀ ਮੁਕੇਰੀਆਂ ਤੋਂ ਬੋਲ ਰਿਹਾ।
ਬਹੁਤ ਮਿਹਰਬਾਨੀ, thank you.